ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਮਹਿਰਾਜ ਤੇ ਸਿਧਾਣਾ ਰੋਡ ਤੇ ਇਹ ਵੀਡੀਓ ਬਣਾ ਰਹੇ ਆ ਮਿਸਤਰੀ ਕਾਕਾ ਸਿੰਘ ਦੇ ਘਰੋਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਜੀ ਦੋ ਗਾਵਾਂ, ਇੱਕ ਮਿੱਤਰੋ ਸੂਣ ਵਾਲੀ ਆ ਤੇ ਇੱਕ ਤਿਆਰ ਹੈ, ਸੂਈ ਵੀ ਹੈ। ਵੈਸੇ ਤਾਂ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਤੋ ਸਿਹਤ ਪੱਖੋਂ ਮਿੱਤਰੋ ਚੰਗੀ ਆ, ਵਜਨ ਫੁੱਲ ਹੈ, ਕੱਦ ਕਾਠ ਫੁੱਲ ਹੈ ਤੇ ਥੋੜ੍ਹੇ ਥੋੜ੍ਹੇ ਮਿੱਤਰੋ ਸਿੰਗ ਜ਼ਰੂਰ ਹੈ, ਕਿਉਂਕਿ ਹਰ ਚੀਜ਼ ਦਾ ਆਪਣਾ ਦੱਸਣ ਦਾ ਫਰਜ਼ ਬਣਦਾ। ਤੇ ਹਵਾਨਾ ਬਹੁਤ ਸੋਹਣਾ ਬਣਾਇਆ ਵਾ ਤੇ ਦੁੱਧ ਮੇਰੇ ਹਿਸਾਬ ਨਾਲ ਚੰਗਾ ਹੋਊ ਜਿਹੜੇ ਹਿਸਾਬ ਨਾਲ ਇਹ ਤਿਆਰ ਹੋਈ ਵੀ ਹੈ। ਤੇ ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਬਹੁਤ ਚੰਗਾ ਤੇ ਵਜਨ ਫੁੱਲ ਹੈ। ਇਹ ਐਚ ਐਫ ਤੇ ਥੋੜ੍ਹਾ ਜਿਹਾ ਸਾਹੀਵਾਲ ਦਾ ਕ੍ਰੋਸ ਪਣਾ। ਤੇ ਜੇ ਆਪਾਂ ਇਹਦੀ ਗੱਲ ਕਰਦੇ ਹਾਂ ਮਿੱਤਰੋ, ਇਹ ਇੱਕ ਤਾਂ ਗਰਮੀ ਨਹੀਂ ਮੰਨਦੀਆਂ, ਦੂਜੀ ਗੱਲ ਛੇਤੀ ਛੇਤੀ ਫਰਾਕ ਨਹੀਂ ਹੁੰਦੀਆਂ ਤੇ ਤੀਜੀ ਗੱਲ ਮਿੱਤਰੋ ਦੁੱਧ ਇਹਨਾਂ ਦਾ ਸੰਘਣਾ ਹੁੰਦਾ ਜਿਹੜਾ ਕ੍ਰੋਸ ਪਣ ਹੁੰਦਾ। ਸੋ ਜਿਹੜਾ ਕੋਈ ਨਵਾਂ ਬੰਦਾ ਰੱਖਣਾ ਚਾਹੁੰਦਾ ਹੋਵੇ, ਕੋਈ ਫਾਰਮ ਬਣਾਉਣਾ ਚਾਹੁੰਦਾ ਹੋਵੇ, ਪਹਿਲਾਂ ਮਿੱਤਰੋ ਇਹਨਾਂ ਚੀਜ਼ਾਂ ਤੋਂ ਥੋੜ੍ਹੀ ਜਿਹੀ ਰੱਖ ਕੇ ਪਸ਼ੂ ਗਾਹਾਂ ਜਰਨਲ ਨੌਲੇਜ ਲਈ ਜਾਂਦੀ ਹੈ, ਕਿਉਂਕਿ ਜੇ ਆਪਾਂ ਪਿਓਰ ਪਹਿਲਾਂ ਰੱਖ ਲੈਂਦੇ ਹਾਂ ਤਾਂ ਉਹਦੀ ਸਾਂਭ ਸੰਭਾਲ ਔਖੀ ਹੁੰਦੀ ਆ, ਥਣਾਂ ਦੀ ਬਿਮਾਰੀ ਆ ਜਾਂਦੀ ਹੈ ਅਤੇ ਥਣ ਖਰਾਬ ਹੋ ਜਾਂਦੇ ਆ। ਜਿਹੜਾ ਦੋਗਲਾਪਣ ਹੁੰਦਾ ਇੱਥੇ ਛੇਤੀ ਛੇਤੀ ਮਿੱਤਰੋ ਥਣਾਂ ਦੀ ਬਿਮਾਰੀ ਨਹੀਂ ਆਉਂਦੀ। ਅਤੇ ਇੱਕ ਵਾਰੀ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਅਤੇ ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ?
ਠੀਕ ਹੈ, ਵਧੀਆ ਜੀ।
ਠੀਕ ਹੈ। ਅੱਜ ਆਪਣੇ ਕੋਲੇ ਦੋ ਨਗ ਆ ਹਨਾ?
ਹਾਂ ਜੀ ਹਾਂ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਆ ਸਿੰਗਾਂ ਵਾਲੀ ਤੇ ਵੱਡੇ ਕੱਦ ਕਾਠ ਵਾਲੀ, ਵਜਨ ਵਾਲੀ ਹਨਾ, ਇਹਦਾ ਸੂਆ ਕਿਹੜਾ?
ਹਾਂ ਜੀ। ਹਾਂ ਜੀ। ਇਹ ਦੂਜਾ ਜੀ।
ਦੂਜਾ ਸੂਆ ਸੂਈ ਆ।
ਹਾਂ, ਸੂਈ ਹੈ।
ਕਦੋਂ ਕੁ?
ਕੱਲ ਤੜਕੇ ਸੂਈ ਹੈ ਜੀ।
ਠੀਕ ਹੈ। ਕੱਲ ਜਦੋਂ ਤੁਸੀਂ ਫੋਨ ਕਰੀ ਉਦੋਂ ਸੂਈ ਨਹੀਂ ਸੀ ਹਨਾ?
ਹਾਂ ਹਾਂ, ਉਦੋਂ ਉਦੋਂ ਸੂਈ ਨਹੀਂ ਸੀ।
ਉਦੋਂ ਬਾਅਦ ਸੂਈ ਆ।
ਉਹ ਤੋਂ ਬਾਅਦ ਸੂਈ ਹੈ।
ਠੀਕ ਹੈ। ਮਗਰ ਬੱਸੀ?
ਬੱਸੀ ਹੈ ਜੀ।
ਓਕੇ, ਮਗਰ ਬੱਸੀ ਆ ਮਿੱਤਰੋ, ਕੱਲ ਸੂਈ ਆ, ਕਿਉਂਕਿ ਕੱਲ ਆਪਾਂ ਇਹਦੀਆਂ ਵੀਡੀਓ ਪਾਉਣੀਆਂ ਸੀ ਤੇ ਕੱਲ ਮਿੱਤਰੋ ਆਪਣਾ ਜਿਹੜਾ ਟੂਰ ਸੀ ਵੱਡਾ ਲੰਮਾ ਹੋ ਗਿਆ, ਉਹਦੇ ਕਰਕੇ ਇਹ ਦੁਪਹਿਰੇ ਵੀਡੀਓ ਪਾਉਣੀਆਂ ਸੀ ਤੇ ਸੈਟਿੰਗ ਨਹੀਂ ਬੈਠੀ, ਤੇ ਅੱਜ ਸੁਬਾਹ ਵੀਡੀਓ ਪਾ ਰਹੇ ਆ। ਤੇ ਮੁੱਲ ਫਿਰ ਕੀ ਕਰਤਾ ਜੀ ਇਹਦਾ?
ਮੁੱਲ ਲੱਖ ਰੁਪਏ ਜੀ ਇਹਦਾ।
ਲੱਖ।
ਹਾਂ ਜੀ।
ਦੁੱਧ ਮਾਲਕ ਨੇ ਕਿੰਨਾ ਕੁ ਦੱਸਿਆ ਪਹਿਲੇ ਸੂਏ?
ਦੂ- ਅਹ ਪਹਿਲੇ ਸੂਏ ਦਿੱਤਾ ਜੀ ਬਾਈ ਤੇਈ ਲੀਟਰ ਦੁੱਧ ਨੇ।
ਓਕੇ, ਚਲੋ ਤੋਰਿਓ ਜੀ ਇਹਨੂੰ ਮਾੜਾ ਜਿਹਾ।
ਹਾਂ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਵੱਡੇ ਕੱਦ ਕਾਠ ਵਾਲੀ, ਸਿਹਤ ਚੰਗੀ ਵਾਲੀ ਤੇ ਜਰਸੀ, ਸਾਹੀਵਾਲ ਤੇ ਐਚ ਐਫ ਦਾ ਤਿੰਨਾਂ ਦਾ ਮਿੱਤਰੋ ਕ੍ਰੋਸ ਪਾਣਾ ਤੇ ਵੱਡਾ ਕੱਦ ਕਾਠ ਹੈ, ਹਵਾਨਾ ਤੁਸੀਂ ਦੇਖ ਸਕਦੇ ਬਹੁਤ ਚੰਗਾ, ਬਹੁਤ ਸੋਹਣੀ ਤਿਆਰ ਹੋਈ ਵੀ ਆ। ਤੇ ਦੁੱਧ ਮੇਰੇ ਹਿਸਾਬ ਨਾਲ ਪੱਚੀ ਛੱਬੀ ਲੀਟਰ ਦਾ ਅੰਦਾਜ਼ਾ, ਵੱਧ ਘੱਟ ਪਸ਼ੂ ਵੀ ਕੱਢ ਸਕਦਾ, ਪਰ ਵੀਹ ਲੀਟਰ ਤੋਂ ਮਿੱਤਰੋ ਉੱਪਰ ਹੀ ਇਹ ਦੁੱਧ ਕੱਢੂਗੀ ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ। ਤੇ ਤੇ ਜੇਰ ਪਏਗੀ ਜੀ?
ਹਾਂ ਜੀ ਹਾਂ ਜੀ, ਰੁਕ ਗਏ ਜੀ।
ਓਕੇ ਜੀ, ਓਕੇ, ਠੀਕ ਹੈ। ਤੇ ਮੁੱਲ ਹੈਗਾ ਲੱਖ ਰੁਪਈਆ।
ਹਾਂ ਜੀ, ਲੱਖ।
ਹਾਂਜੀ, ਚਲੋ ਵੀਡੀਓ ਬਣਾਈ ਵੀ ਆ ਚੰਗਾ, ਉਹ ਤਾਂ ਵਧੀਆ ਗੱਲ ਹੈ। ਤੇ ਦੂਜੇ ਨੰਬਰ ਤੇ ਖੜੀ ਆ ਸੂਣ ਵਾਲੀ ਹਨਾ, ਇਹ ਪਹਿਲੇ ਸੂਏ ਸੂਣ ਵਾਲੀ ਆ?
ਪਹਿਲੇ ਜੀ, ਪਹਿਲੇ।
ਓਕੇ, ਇਹਨੂੰ ਹੱਕੇ ਮਾੜਾ ਜਿਹਾ ਮੂੰਹ ਦਿਖਾ ਕੇ ਦਾ। ਇਹ ਵੀ ਮਿੱਤਰੋ ਵੱਡੇ ਕੱਦ ਕਾਠ ਵਾਲੀ ਆ। ਕਿੰਨੇ ਕੁ ਦਿਨ ਰਹਿੰਦੇ ਸੂਣ ਚ?
ਇਹਦੇ ਵਿੱਚ ਹਫਤਾ ਲੈ ਜੀ।
ਤੋਰੋ ਜੀ ਇਹਨੂੰ ਵੀ। ਫੇਸ ਕੁਆਲਿਟੀ, ਸਰੀਰ ਦੀ ਬਣਤਰ ਬਹੁਤ ਚੰਗੀ। ਦੂਜੇ ਸੂਏ ਮਿੱਤਰੋ ਸੂਣ ਵਾਲੀ ਹੈ ਤੇ ਦਿਨ ਹਜੇ ਪੰਜ ਸੱਤ ਦਿਨ ਬਾਕੀ ਹੈ। ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ ਤੇ ਤਿਆਰ ਪੂਰੀ ਹੋ ਰਹੀ ਹੈ ਤੇ ਕੱਦ ਕਾਠ ਫੁੱਲ, ਵਜਨ ਫੁੱਲ ਤੇ ਵੇਲ ਵੀ ਮਿੱਤਰੋ ਫੁੱਲ ਹੈ। ਕੋਈ ਛੋਟੀ ਜਿਹੀ ਵੈੜ ਨਹੀਂ। ਅਗਲੇ ਸੂਏ ਨੂੰ ਮਿੱਤਰੋ ਇਹਨੇ ਤਿਆਰ ਹੋਣਾ ਤੇ ਬਹੁਤ ਸੋਹਣੀ ਨਿਖਰਨੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਇਹਦਾ ਰੇਟ ਕੀ ਕਰਤਾ ਜੀ ਆਪਾਂ?
ਇਹਦਾ ਪਚਾਸੀ ਹਜ਼ਾਰ ਜੀ।
ਪਚਾਸੀ ਹਜ਼ਾਰ। ਤੇ ਫੋਨ ਨੰਬਰ ਜੀ ਆਪਣਾ?
Phone number.
ਬਾਈਆਂ ਦਾ ਜਿਹੜਾ ਫੋਨ ਨੰਬਰ ਹੈ ਜੀ ਨੱਬੇ ਚਾਰ ਦਸ ਤਿਰਾਸੀ ਨੌ ਚੁਰੰਜਾ, ਨੱਬੇ ਚਾਰ ਦਸ ਤਿਰਾਸੀ ਨੌ ਚੁਰੰਜਾ ਫੋਨ ਨੰਬਰ ਹੈ। ਸੋ ਜਿਹੜੀਆਂ ਵੀ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਕਿਸੇ ਨਗ ਨੂੰ ਪਸੰਦ ਆਉਂਦਾ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਸੋ ਕੱਲ੍ਹ ਸੂਈ ਆ, ਮਗਰ ਬੱਸੀ ਆ ਤੇ ਸਿਹਤ ਪੱਖੋਂ ਇਹ ਵੀ ਸੋਹਣੀ ਆ ਤੇ ਦੋਨੇ ਨਗ ਚੰਗੇ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।